ਜਮਾਤ ਪੰਜਵੀਂ, ਵਿਸ਼ਾ ਗਣਿਤ, ਬਹੁ ਵਿਕਲਪਿਕ ਪ੍ਰਸ਼ਨ, ਅਧਿਆਇ ਪੰਜ। ਤੇਰਾਂ ਰੁਪਏ ਪੰਜਾਹ ਪੈਸੇ ਨੂੰ ਲਿਖਣ ਦਾ ਮਾਨਕ ਢੰਗ ਕਿਹੜਾ ਹੈ? ਤੇਰਾਂ ਰੁਪਏ ਪੰਜਾਹ ਪੈਸੇ ਨੂੰ ਲਿਖਣ ਦਾ ਮਾਨਕ ਢੰਗ ਹੈ ਤੇਰਾਂ ਦਸ਼ਮਲਵ ਪੰਜ ਜ਼ੀਰੋ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਛੱਬੀ ਰੁਪਏ ਵਿੱਚ ਦੋ ਦੋ ਰੁਪਏ ਦੇ ਕਿੰਨੇ ਸਿੱਕੇ ਹੋਣਗੇ? ਦੋ ਦੋ ਰੁਪਏ ਦੇ ਤੇਰਾਂ ਸਿੱਕਿਆਂ ਨਾਲ ਛੱਬੀ ਰੁਪਏ ਬਣਦੇ ਹਨ। ਇਸ ਲਈ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਭਾਰਤ ਦੀ ਕਰੰਸੀ ਦਾ ਮਾਨਕ ਚਿੰਨ੍ਹ ਕਿਹੜਾ ਹੈ? ਭਾਰਤ ਦੀ ਕਰੰਸੀ ਦਾ ਮਾਨਕ ਚਿੰਨ੍ਹ ਆਪਸ਼ਨ ਏ ਵਿੱਚ ਦਿੱਤਾ ਗਿਆ ਹੈ। ਇਸ ਲਈ ਆਪਸ਼ਨ ਏ ਸਹੀ ਜਵਾਬ ਹੈ। ਜੇਕਰ ਇੱਕ ਪੈਨ ਦਾ ਮੁੱਲ ਬਾਰਾਂ ਰੁਪਏ ਹੋਵੇ ਤਾਂ ਗਿਆਰਾਂ ਪੈਨਾਂ ਦਾ ਮੁੱਲ ਕਿੰਨਾ ਹੋਵੇਗਾ? ਇੱਕ ਪੈਨ ਦਾ ਮੁੱਲ ਬਾਰਾਂ ਰੁਪਏ ਹੈ ਅਤੇ ਗਿਆਰਾਂ ਪੈਨਾਂ ਦਾ ਮੁੱਲ ਪਤਾ ਕਰਨ ਲਈ ਬਾਰਾਂ ਨੂੰ ਗਿਆਰਾਂ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਬਾਰਾਂ ਪੈਨਾਂ ਦਾ ਮੁੱਲ ਇੱਕ ਸੌ ਬੱਤੀ ਰੁਪਏ ਹੈ ਅਤੇ ਆਪਸ਼ਨ ਡੀ ਸਹੀ ਜਵਾਬ ਹੈ। ਇੱਕ ਕਿਲੋਗ੍ਰਾਮ ਸੇਬਾਂ ਦਾ ਮੁੱਲ ਅੱਸੀ ਰੁਪਏ ਹੈ। ਅੱਧਾ ਕਿਲੋਗ੍ਰਾਮ ਸੇਬਾਂ ਦਾ ਮੁੱਲ ਪਤਾ ਕਰੋ। ਇੱਕ ਕਿਲੋਗ੍ਰਾਮ ਸੇਬਾਂ ਦਾ ਮੁੱਲ ਅੱਸੀ ਰੁਪਏ ਹੈ। ਅੱਧਾ ਕਿਲੋਗ੍ਰਾਮ ਸੇਬਾਂ ਦਾ ਮੁੱਲ ਇਸ ਤੋਂ ਅੱਧਾ ਹੋਵੇਗਾ। ਅੱਸੀ ਦਾ ਅੱਧ ਚਾਲੀ ਹੈ। ਇਸ ਲਈ ਅੱਧਾ ਕਿਲੋਗ੍ਰਾਮ ਸੇਬਾਂ ਦਾ ਮੁੱਲ ਚਾਲੀ ਰੁਪਏ ਹੋਏਗਾ ਅਤੇ ਆਪਸ਼ਨ ਸੀ ਸਹੀ ਜਵਾਬ ਹੈ। ਇੱਕ ਦਰਜਨ ਪੈਨਸਲਾਂ ਦਾ ਮੁੱਲ ਸੱਠ ਰੁਪਏ ਹੈ। ਇੱਕ ਪੈਨਸਿਲ ਦਾ ਮੁੱਲ ਦੱਸੋ। ਇੱਕ ਦਰਜਨ ਪੈਨਸਲਾਂ ਦਾ ਮੁੱਲ ਸੱਠ ਰੁਪਏ ਹੈ ਅਤੇ ਇੱਕ ਦਰਜਨ ਵਿੱਚ ਬਾਰਾਂ ਪੈਨਸਲਾਂ ਹੁੰਦੀਆਂ ਹਨ। ਇੱਕ ਪੈਨਸਿਲ ਦਾ ਮੁੱਲ ਪਤਾ ਕਰਨ ਲਈ ਸੱਠ ਨੂੰ ਬਾਰਾਂ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਇੱਕ ਪੈਨਸਿਲ ਦਾ ਮੁੱਲ ਪੰਜ ਰੁਪਏ ਹੈ ਅਤੇ ਆਪਸ਼ਨ ਬੀ ਸਹੀ ਜਵਾਬ ਹੈ।
ਵੀਹ ਰੁਪਏ ਦੇ ਸੱਤ ਨੋਟਾਂ ਦਾ ਮੁੱਲ ਕਿੰਨਾ ਹੋਵੇਗਾ? ਵੀਹ ਰੁਪਏ ਦੇ ਸੱਤ ਨੋਟਾਂ ਦਾ ਮੁੱਲ ਪਤਾ ਕਰਨ ਲਈ ਵੀਹ ਨੂੰ ਸੱਤ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਵੀਹ ਰੁਪਏ ਦੇ ਸੱਤ ਨੋਟਾਂ ਦਾ ਮੁੱਲ ਇੱਕ ਸੌ ਚਾਲੀ ਰੁਪਏ ਹੈ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਚਾਰ ਸੌ ਅੱਸੀ ਪੈਸੇ ਨੂੰ ਰੁਪਏ ਵਿੱਚ ਦਰਸਾਓ। ਪੈਸਿਆਂ ਨੂੰ ਰੁਪਏ ਵਿੱਚ ਦਰਸਾਉਣ ਲਈ ਇੱਕ ਸੌ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਚਾਰ ਸੌ ਅੱਸੀ ਪੈਸੇ ਚਾਰ ਦਸ਼ਮਲਵ ਅੱਠ ਜ਼ੀਰੋ ਰੁਪਏ ਦੇ ਬਰਾਬਰ ਹੈ। ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਏ ਹੈ। ਸੁਖਦੇਵ ਨੇ ਬਾਜ਼ਾਰ ਵਿੱਚ ਪੱਚੀ ਰੁਪਏ ਖਰਚ ਕਰ ਦਿੱਤੇ ਅਤੇ ਉਸ ਕੋਲ ਪੱਚੀ ਰੁਪਏ ਬਚ ਗਏ। ਉਸ ਕੋਲ ਸ਼ੁਰੂ ਵਿੱਚ ਕਿੰਨੇ ਰੁਪਏ ਸਨ? ਸੁਖਦੇਵ ਨੇ ਬਾਜ਼ਾਰ ਵਿੱਚ ਪੱਚੀ ਰੁਪਏ ਖਰਚ ਕੀਤੇ ਅਤੇ ਪੱਚੀ ਰੁਪਏ ਉਸ ਕੋਲ ਬਚ ਗਏ ਹਨ। ਇਸ ਤਰ੍ਹਾਂ ਪੱਚੀ ਰੁਪਏ ਅਤੇ ਪੱਚੀ ਰੁਪਏ ਦਾ ਜੋੜ ਪੰਜਾਹ ਰੁਪਏ ਬਣਦਾ ਹੈ। ਇਸ ਲਈ ਸੁਖਦੇਵ ਕੋਲ ਸ਼ੁਰੂ ਵਿੱਚ ਪੰਜਾਹ ਰੁਪਏ ਸਨ। ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਸੀ ਹੈ। ਦਸ ਰੁਪਏ ਚਾਲੀ ਪੈਸੇ ਜੋੜ ਪੰਦਰਾਂ ਰੁਪਏ ਤੀਹ ਪੈਸੇ ਜੋੜ ਅੱਠ ਰੁਪਏ ਵੀਹ ਪੈਸੇ ਦਾ ਮੁੱਲ ਦੱਸੋ। ਦਸ ਰੁਪਏ ਚਾਲੀ ਪੈਸੇ, ਪੰਦਰਾਂ ਰੁਪਏ ਤੀਹ ਪੈਸੇ ਅਤੇ ਅੱਠ ਰੁਪਏ ਵੀਹ ਪੈਸੇ ਨੂੰ ਜੋੜ ਕੇ ਮੁੱਲ ਤੇਤੀ ਰੁਪਏ ਨੱਬੇ ਪੈਸੇ ਬਣਦਾ ਹੈ। ਇਸ ਤਰ੍ਹਾਂ ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਹੈ। ਇੱਕ ਕਮੀਜ਼ ਦਾ ਮੁੱਲ ਨੌ ਸੌ ਨੜਿਨਵੇਂ ਰੁਪਏ ਨੱਬੇ ਪੈਸੇ ਹੈ। ਦੁਕਾਨਦਾਰ ਇਸ ਦਾ ਅਨੁਮਾਨਿਤ ਮੁੱਲ ਕਿੰਨਾ ਪ੍ਰਾਪਤ ਕਰੇਗਾ? ਨੌ ਸੌ ਨੜਿਨਵੇਂ ਰੁਪਏ ਨੱਬੇ ਪੈਸੇ ਦਾ ਅਨੁਮਾਨਿਤ ਮੁੱਲ ਇੱਕ ਹਜ਼ਾਰ ਰੁਪਏ ਹੈ। ਇਸ ਤਰ੍ਹਾਂ ਦੁਕਾਨਦਾਰ ਇਸ ਦਾ ਅਨੁਮਾਨਿਤ ਮੁੱਲ ਇੱਕ ਹਜ਼ਾਰ ਰੁਪਏ ਪ੍ਰਾਪਤ ਕਰੇਗਾ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਇੱਕ ਅਖਬਾਰ ਦੀ ਪ੍ਰਤੀ ਦਿਨ ਦੀ ਕੀਮਤ ਚਾਰ ਰੁਪਏ ਹੈ। ਜਨਵਰੀ ਮਹੀਨੇ ਵਿੱਚ ਅਖਬਾਰ ਦੀ ਕੁੱਲ ਕੀਮਤ ਕਿੰਨੀ ਹੋਵੇਗੀ? ਅਖਬਾਰ ਦੀ ਇੱਕ ਦਿਨ ਦੀ ਕੀਮਤ ਚਾਰ ਰੁਪਏ ਹੈ। ਜਨਵਰੀ ਮਹੀਨੇ ਵਿੱਚ ਇਕੱਤੀ ਦਿਨ ਹੁੰਦੇ ਹਨ। ਇਸ ਲਈ ਜਨਵਰੀ ਮਹੀਨੇ ਵਿੱਚ ਅਖਬਾਰ ਦੀ ਕੁੱਲ ਕੀਮਤ ਇਕੱਤੀ ਨੂੰ ਚਾਰ ਨਾਲ ਗੁਣਾ ਕਰਕੇ ਪ੍ਰਾਪਤ ਹੁੰਦੀ ਹੈ, ਜੋ ਕਿ ਇੱਕ ਸੌ ਚੌਵੀ ਰੁਪਏ ਬਣਦੀ ਹੈ। ਇਸ ਤਰ੍ਹਾਂ ਆਪਸ਼ਨ ਏ ਸਹੀ ਜਵਾਬ ਹੈ।
ਅਨਮੋਲ ਆਪਣੇ ਜੇਬ ਖਰਚ ਵਿੱਚੋਂ ਹਰ ਰੋਜ਼ ਪੰਜ ਰੁਪਏ ਬਚਾਉਂਦਾ ਹੈ। ਮਾਰਚ ਮਹੀਨੇ ਵਿੱਚ ਉਸਨੇ ਕੁੱਲ ਕਿੰਨੇ ਰੁਪਏ ਬਚਾਏ? ਅਨਮੋਲ ਇੱਕ ਦਿਨ ਵਿੱਚ ਪੰਜ ਰੁਪਏ ਬਚਾਉਂਦਾ ਹੈ। ਮਾਰਚ ਮਹੀਨੇ ਵਿੱਚ ਇਕੱਤੀ ਦਿਨ ਹੁੰਦੇ ਹਨ। ਇਸ ਤਰ੍ਹਾਂ ਉਸਨੇ ਮਾਰਚ ਮਹੀਨੇ ਵਿੱਚ ਜਿੰਨੇ ਰੁਪਏ ਬਚਾਏ ਪਤਾ ਕਰਨ ਲਈ ਇਕੱਤੀ ਨੂੰ ਪੰਜ ਨਾਲ ਗੁਣਾ ਕਰਦੇ ਹਾਂ। ਅਨਮੋਲ ਵੱਲੋਂ ਮਾਰਚ ਮਹੀਨੇ ਵਿੱਚ ਇੱਕ ਸੌ ਪਚਵੰਜਾ ਰੁਪਏ ਬਚਾਏ ਗਏ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਅੱਠ ਮੀਟਰ ਕੱਪੜੇ ਦਾ ਮੁੱਲ ਛੇ ਸੌ ਅੱਸੀ ਰੁਪਏ ਹੈ। ਇੱਕ ਮੀਟਰ ਕੱਪੜੇ ਦਾ ਮੁੱਲ ਦੱਸੋ। ਅੱਠ ਮੀਟਰ ਕੱਪੜੇ ਦਾ ਮੁੱਲ ਛੇ ਸੌ ਅੱਸੀ ਰੁਪਏ ਹੈ। ਇੱਕ ਮੀਟਰ ਕੱਪੜੇ ਦਾ ਮੁੱਲ ਪਤਾ ਕਰਨ ਲਈ ਛੇ ਸੌ ਅੱਸੀ ਨੂੰ ਅੱਠ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਇੱਕ ਮੀਟਰ ਕੱਪੜੇ ਦਾ ਮੁੱਲ ਪਚਾਸੀ ਰੁਪਏ ਹੈ ਅਤੇ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਪੰਜ ਰੁਪਏ ਵਿੱਚ ਪੰਜਾਹ ਪੈਸੇ ਦੇ ਕਿੰਨੇ ਸਿੱਕੇ ਹੋਣਗੇ? ਪੰਜ ਰੁਪਏ ਨੂੰ ਪੈਸਿਆਂ ਵਿੱਚ ਬਦਲਦੇ ਹਾਂ, ਕੁੱਲ ਪੰਜ ਸੌ ਪੈਸੇ ਬਣਦੇ ਹਨ। ਪੰਜ ਸੌ ਨੂੰ ਪੰਜਾਹ ਨਾਲ ਭਾਗ ਕਰਦੇ ਹਾਂ ਤਾਂ ਉੱਤਰ ਦਸ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਪੰਜ ਰੁਪਏ ਵਿੱਚ ਪੰਜਾਹ ਪੈਸੇ ਦੇ ਦਸ ਸਿੱਕੇ ਹੋਣਗੇ ਅਤੇ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ।